ਹਾਂਜੀ, injuries is part of life, ਠੀਕ ਹੈ ਨਾ? ਇੱਕ ਹੋਰ ਇੰਜਰੀ ਹੋ ਗਈ ਹੈ, ਬਟ ਪੰਗਾ ਕਿ ਮਸ਼ੀਨ 'ਚ ਪੂਰਾ ਨਹੀਂ ਆਇਆ ਜਾ ਰਿਹਾ, ਟੇਢੇ ਹੋ ਕੇ ਲੰਘਣਾ।
Varinder Ghuman ਦੀ ਇਹ ਵੀਡੀਓ ਸਾਹਮਣੇ ਆਈ ਹੈ, ਜੋ ਕਿ ਲੇਟੈਸਟ ਵੀਡੀਓ ਆ। ਜਦੋਂ ਉਹ ਆਪਰੇਸ਼ਨ ਥੀਏਟਰ ਦੇ ਵਿੱਚ ਜਾਣ ਲੱਗੇ ਸੀ, ਉਸ ਤੋਂ ਪਹਿਲਾਂ ਦੀ ਉਹਨਾਂ ਦਾ MR ਅਤੇ CT scan ਵਗੈਰਾ ਕੀਤਾ ਗਿਆ ਸੀ। ਤਾਂ ਉਸ ਸਮੇਂ ਦੇਖ ਸਕਦੇ ਹੋ, Varinder Ghuman ਨੇ ਵੀਡੀਓ ਦੇ ਵਿੱਚ ਵੀ ਕਿਹਾ ਕਿ ਐਡਾ ਚੌੜਾ ਬੰਦਾ ਹੈ ਕਿ ਮਸ਼ੀਨ ਦੇ ਵਿੱਚ ਵੀ ਨਹੀਂ ਪੂਰਾ ਆ ਰਿਹਾ ਹੈ, ਤਾਂ ਇਸ ਕਰਕੇ ਟੇਢਾ ਹੋ ਕੇ ਮਸ਼ੀਨ ਦੇ ਵਿੱਚ ਜਾਣਾ ਪੈ ਰਿਹਾ ਹੈ। ਅਤੇ ਇਸ ਤੋਂ ਬਾਅਦ ਜਿਹੜੀ ਕਿ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਹੈ, ਜੋ ਕਿ ਹਸਪੀਟਲ ਵਾਲਿਆਂ ਦੇ ਸਵਾਲ ਖੜ੍ਹੇ ਕਰਦੀ ਹੈ ਬਈ ਵਰਿੰਦਰ ਸਿੰਘ ਘੁੰਮਣ ਦੀ ਬੋਡੀ ਨੀਲੀ ਕਿਵੇਂ ਪੈ ਗਈ। ਹਸਪੀਟਲ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਜਿਹੜੀ ਆ ਹਾਰਟ ਅਟੈਕ ਦੇ ਵੱਲੋਂ ਡੈਥ ਹੋਈ ਆ Varinder Ghuman ਦੀ, ਪਰ ਇੱਥੇ ਇਹ ਸਭ ਕੁਝ ਰਾਜੀ ਨਹੀਂ ਕੋਈ ਵੀ ਮੰਨਣ ਲਈ, ਕਿਉਂਕਿ ਨਾ ਤਾਂ ਉਹਨਾਂ ਦੀ ਰਿਪੋਰਟ ਫਾਈਲਸ ਜਿਹੜੀਆਂ ਵਗੈਰਾ ਉਹ ਦਿੱਤੀਆਂ ਗਈਆਂ ਨੇ, ਕਿਹਾ ਜਾ ਰਿਹਾ ਹਸਪੀਟਲ ਦੇ ਵੱਲੋਂ। ਅਤੇ ਕੁਝ ਲੋਕਾਂ ਦਾ ਕਹਿਣਾ ਵੀ ਹਸਪੀਟਲ ਦੀ ਹੀ ਗਲਤੀ ਆ, ਹਸਪੀਟਲ ਦੇ ਕੋਲੋਂ ਕੋਈ ਗਲਤ ਟਰੀਟਮੈਂਟ ਹੋਇਆ ਹੈ, ਕੋਈ ਗਲਤ ਦਵਾਈ ਜਾਂ ਇੰਜੈਕਸ਼ਨ ਲੱਗਿਆ ਹੈ, ਜਿਸ ਕਰਕੇ Varinder Ghuman ਦੀ ਡੈਥ ਹੋਈ ਆ। ਤੁਸੀਂ ਕਹਿਣਾ ਚਾਹੋਗੇ ਦੋਸਤੋ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ।